ਬਾਹਾਂ ਕਟੀ ਭਟ ਏਕਣ ਐਸੀ। ਇਕਨਾ ਯੋਧਿਆਂ ਦੀ ਕੱਟੀ ਹੋਈ ਬਾਂਹ ਇੰਜ ਲੱਗਦੀ ਸੀ। ਸੁੰਡ ਮਨੋ ਗਜ ਰਾਜਨ ਜੈਸੀ। ਮਾਨੋ ਗਜਰਾਜ ਦੀ ਸੁੰਡ ਡਿੱਗੀ ਹੋਵੇ। ਸੋਹਤ ਏਕ ਅਨੇਕ ਪ੍ਰਕਾਰੰ। ਇੱਕ ਸੂਰਮੇ ਅਨੇਕ ਤਰ੍ਹਾਂ ਨਾਲ ਸ਼ੋਭਾਇਮਾਨ ਸਨ। ਫੂਲ ਖਿਲੇ ਜਨ ਮੱਧ ਫੁਲਵਾਰਨ। ਮਾਨੋ ਫੁਲਵਾੜੀ ਵਿੱਚ ਫੁੱਲ ਖਿੜੇ ਹੋਣ। ਸਰੋਨ ਰੰਗੇ ਅਰ ਏਕ ਅਨੇਕੰ। ਕਈ ਇੱਕ ਵੈਰੀ ਲਹੂ ਨਾਲ ਇੰਜ ਰੰਗੇ ਹੋਏ ਸਨ। ਫੂਲ ਰਹੇ ਜਨ ਕਿੰਸਕ ਨੇਕੰ। ਮਾਨੋ ਕੇਸੂ ਦੇ ਅਨੇਕ ਫੁੱਲ ਖਿੜੇ ਹੋਣ। ਧਾਵਤ ਘਾਵ ਕਿਰਪਾਨ ਪ੍ਰਹਾਰੰ। ਕਿਰਪਾਨ ਦੇ ਵਾਰ ਨਾਲ ਜ਼ਖਮੀ ਹੋਏ ਇੱਧਰ ਉੱਧਰ ਭੱਜ ਰਹੇ ਸਨ। ਜਾਨ ਕੇ ਕੋਪ ਪ੍ਰਤੱਛ ਦਿਖਾਰਨ। ਮਾਨੋ ਕ੍ਰੋਧ ਪ੍ਰਤੱਖ ਹੋ ਕੇ ਦਿਖਾਈ ਦੇ ਰਿਹਾ ਹੋਵੇ। ਤੋਟਕ ਛੰਦ। ਜੂਝ ਗਿਰੇ ਅਰ ਏਕ ਅਨੇਕੰ। ਕਈ ਇੱਕ ਵੈਰੀ ਜੂਝ ਕੇ ਡਿੱਗੇ ਪਏ ਸਨ। ਘਾਇ ਲਗੇ ਬਿਸ ਭਾਰ ਬਿਸੇਖੰ। ਅਤੇ ਨਰਸਿੰਘ ਨੂੰ ਵੀ ਇਤਨੇ ਅਧਿਕ ਜ਼ਖਮ ਲੱਗੇ ਸਨ। ਕਾਟ ਗਿਰੇ ਪਟ ਏਕਹਿ ਵਾਰੰ। ਇੱਕੋ ਵਾਰ ਨਾਲ ਨਰਸਿੰਘ ਨੇ ਅਨੇਕ ਸੂਰਮੇ ਕੱਟ ਕੇ ਡਿਗਾ ਦਿੱਤੇ। ਸਾਬੁਨ ਜਾਨ ਗਈ ਬਹਿ ਤਾਰਨ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸਾਬਣ ਵਿੱਚ ਤਾਰ ਚੱਲ ਗਈ ਹੋਵੇ। ਪੂਰ ਪਰੇ ਭਏ ਚੂਰ ਸਿਪਾਹੀ। ਸਿਪਾਹੀਆਂ ਦੇ ਪੂਰ ਚੂਰ ਚੂਰ ਹੋ ਕੇ ਡਿੱਗੇ ਪਏ ਸਨ। ਸੁਆਮ ਕੇ ਕਾਜ ਕੀ ਲਾਜ ਨਿਭਾਹੀ। ਜਿਨ੍ਹਾਂ ਨੇ ਸੁਆਮੀ ਦਾ ਕੰਮ ਕਰਕੇ ਲਾਜ ਪਾਲੀ ਸੀ। ਬਾਹੇ ਕਿਰਪਾਨਨ ਬਾਣ ਸੋ ਬੀਰੰ। ਕਈ ਇੱਕ ਸੂਰਮੇ ਕਿਰਪਾਨਾਂ ਅਤੇ ਤੀਰਾਂ ਨੂੰ ਚਲਾਉਂਦੇ ਸਨ। ਅੰਤ ਭਜੇ ਭੈ ਮਾਨ ਅਧੀਰੰ। ਪਰ ਅੰਤ ਵਿੱਚ ਭੈਭੀਤ ਅਤੇ ਅਧੀਰ ਹੋ ਕੇ ਭੱਜ ਜਾਂਦੇ ਸਨ। ਚੌਪਈ। ਤਿਆਗ ਚਲੈ ਰਣ ਕੋ ਸਭ ਬੀਰਾ। ਸਾਰੇ ਵੀਰ ਯੋਧੇ ਅਧੀਰ ਹੋ ਕੇ। ਲਾਜ ਬਿਸਰ ਗਈ ਭਏ ਅਧੀਰਾ। ਲਾਜ ਨੂੰ ਵਿਸਾਰਦੇ ਹੋਇਆਂ ਰਣ ਭੂਮੀ ਨੂੰ ਛੱਡਦੇ ਜਾਂਦੇ ਸਨ। ਹਿਰਨਾਛਸ ਤਬ ਆਪ ਰਿਸਾਨਾ। ਤਦੋਂ ਹਿਰਨਾਕਸ਼ਪ ਨੇ ਆਪ ਕ੍ਰੋਧ ਕੀਤਾ। ਬਾਦ ਚਲਿਓ ਰਣ ਕੋ ਕਰ ਗਾਨਾ।
ਅਤੇ ਹੱਥ ਵਿੱਚ ਗਾਨਾ ਬੰਨ੍ਹ ਕੇ ਯੁੱਧ ਨੂੰ ਚੱਲਿਆ। ਭਰਿਓ ਰੋਸ ਨਰਸਿੰਘ ਸਰੂਪੰ। ਉਸ ਸਮੇਂ ਨਰਸਿੰਘ ਸਰੂਪ ਨੂੰ ਵੀ ਕ੍ਰੋਧ ਆ ਗਿਆ। ਆਵਤ ਦੇਖ ਸਮੂਹੇ ਰਣ ਭੂਪੰ। ਜਦੋਂ ਉਸਨੇ ਯੁੱਧ ਭੂਮੀ ਵਿੱਚ ਦੈਂਤ ਰਾਜੇ ਨੂੰ ਆਉਂਦਿਆਂ ਵੇਖਿਆ। ਨਿਜ ਘਾਵਨ ਕੋ ਰੋਸ ਨਾ ਮਾਨਾ। ਉਸਨੇ ਆਪਣੇ ਜ਼ਖਮਾਂ ਲਈ ਕ੍ਰੋਧ ਨਹੀਂ ਕੀਤਾ। ਨਿਰਖ ਸੇਵਕ ਹੈ ਦੁਖੀ ਰਿਸਾਨਾ। ਪਰ ਸੇਵਕ ਪ੍ਰਹਿਲਾਦ ਨੂੰ ਦੁਖੀ ਵੇਖ ਕੇ ਕ੍ਰੋਧਵਾਨ ਹੋ ਗਿਆ। ਭੁਜੰਗ ਪ੍ਰਿਆਤ ਛੰਦ। ਕੰਪਾਈ ਸਟਾ ਸਿੰਘ ਗਰਜਿਓ ਕਰੂਰੰ। ਨਰ ਸਿੰਘ ਨੇ ਗਰਦਨ ਦੇ ਵਾਲਾਂ ਜਟਾਂ ਨੂੰ ਹਿਲਾਇਆ ਅਤੇ ਡਰਾਉਣੇ ਢੰਗ ਨਾਲ ਗੱਜਿਆ। ਉਠਿਓ ਹੇਰ ਬੀਰਾਨ ਕੇ ਮੁਖ ਨੂਰੰ। ਇਹ ਵੇਖ ਕੇ ਸੂਰਵੀਰਾਂ ਦੇ ਮੁਖ ਦਾ ਨੂਰ ਉੱਡ ਗਿਆ। ਉਠਿਓ ਨਾਦ ਬੰਖੇ ਚੂਹੀ ਗੈਣ ਰੰਜੰ। ਉਸ ਭਿਆਨਕ ਨਾਦ ਦੇ ਹੋਣ ਨਾਲ ਧੂੜ ਨੇ ਆਕਾਸ਼ ਢੱਕ ਲਿਆ। ਹਸੇ ਦੇਵ ਸਰਵੰ ਭਏ ਦੈਤ ਲੱਜੰ। ਸਾਰੇ ਦੇਵਤੇ ਹੱਸਣ ਲੱਗੇ ਅਤੇ ਦੈਂਤ ਸ਼ਰਮਿੰਦੇ ਹੋ ਗਏ। ਮਚਿਅੰ ਦੁੱਧ ਯੁੱਧੰ ਮਚੇ ਦੋਏ ਜੁਆਨੰ। ਦੁਅੰਦ ਯੁੱਧ ਮਚਿਆ ਹੋਇਆ ਸੀ ਅਤੇ ਦੋਵੇਂ ਯੁੱਧਵੀਰ ਵੀ ਭੜਕ ਗਏ ਸਨ। ਤੜੰਕਾਰ ਤੇਗੰ ਕੜਕੇ ਕਮਾਨੰ। ਤੇਗਾਂ ਤੜਕ ਰਹੀਆਂ ਸਨ ਅਤੇ ਕਮਾਨਾਂ ਕੜਕ ਰਹੀਆਂ ਸਨ। ਫਿਰਿਓ ਕੋਪ ਕਹਿ ਦਾਨਵੰ ਸੁਲਤਾਨੰ। ਦੈਂਤਾਂ ਦਾ ਰਾਜਾ ਕ੍ਰੋਧ ਕਰਕੇ ਲੜਿਆ। ਹੜੰ ਸਰੋਣ ਚੱਲੇ ਮਦੰ ਮੁਲਤਾਨੰ। ਅਤੇ ਮੁਲਤਾਨ ਵਿੱਚ ਲਹੂ ਦਾ ਹੜ੍ਹ ਵਗਣ ਲੱਗ ਗਿਆ। ਕੜਕਾਰ ਤੇਗੰ ਤੜਕਾਰ ਤੀਰੰ। ਤੇਗਾਂ ਕੜਕ ਰਹੀਆਂ ਸਨ, ਤੀਰ ਤੜਕ ਰਹੇ ਸਨ। ਭੈ ਟੂਕ ਟੁਕੰ ਰਣੰ ਬੀਰ ਧੀਰੰ। ਧੀਰਜਵਾਨ ਯੋਧੇ ਰਣ ਭੂਮੀ ਵਿੱਚ ਟੋਟੇ ਟੋਟੇ ਹੋ ਗਏ ਸਨ। ਬਜੇ ਸੰਖ ਭੂਰੰ ਸੋ ਢੋਲੰ ਟਮੰਕੇ। ਸੰਖ ਤੁਰੀਆਂ ਵੱਜ ਰਹੀਆਂ ਸਨ, ਢੋਲਾਂ ਦਾ ਟਮਕਾਰ ਹੋ ਰਿਹਾ ਸੀ। ਰੜੰ ਕੰਕ ਬੰਕੇ ਡਹੈ ਬੀਰ ਬੰਕੇ। ਭਿਆਨਕ ਕਾਂ ਬੋਲ ਰਹੇ ਸਨ ਅਤੇ ਵੀਰ ਝੁੱਟੇ ਹੋਏ ਸਨ। ਭੱਜੇ ਬਾਜ ਗਾਜੀ ਸਿਪਾਹੀ ਅਨੇਕਾਂ। ਹਾਥੀਆਂ ਉੱਤੇ ਸਵਾਰ ਗਾਜੀ, ਘੋੜਸਵਾਰ ਆਦਿ ਅਨੇਕ ਪ੍ਰਕਾਰ ਦੇ ਸਿਪਾਹੀ ਭੱਜ ਗਏ। ਰਹੇ ਠਾਠ ਭੂਪਾਲ ਆਗੇ ਨਾ ਏਕੰ। ਕੋਈ ਵੀ ਭੂਪਾਲ ਨਰ ਸਿੰਘ ਦੇ ਸਾਹਮਣੇ ਡਟ ਨਾ ਸਕਿਆ। ਫਿਰਿਓ ਸਿੰਘ ਸੂਰੰ ਸੋ ਕਰੂਰੰ ਕਰਾਲੰ। ਨਰ ਸਿੰਘ ਸੂਰਵੀਰ ਭਿਆਨਕ ਅਤੇ ਕਠੋਰ ਰੂਪ ਧਾਰੀ ਫਿਰਦਾ ਸੀ। ਕੰਪਾਈ ਸਟਾ ਪੂਛ ਫੇਰੀ ਬਿਸਾਲੰ।
ਅਤੇ ਆਪਣੀ ਗਰਦਨ ਦੇ ਵਾਲਾਂ ਨੂੰ ਛੰਡਦਾ ਅਤੇ ਲੰਬੀ ਪੂੰਛ ਨੂੰ ਘੁਮਾਉਂਦਾ ਸੀ। ਦੋਹਰਾ। ਗਰਜਤ ਰਣ ਨਰਸਿੰਘ ਕੇ ਭੱਜੇ ਸੂਰ ਅਨੇਕ। ਯੁੱਧ ਭੂਮੀ ਵਿੱਚ ਨਰਸਿੰਘ ਦੇ ਗਰਜਦਿਆਂ ਹੀ ਅਨੇਕਾਂ ਸੂਰਮੇ ਭੱਜ ਗਏ। ਏਕ ਟਿਕਿਓ ਹਿਰਨਾਛ ਤਹ ਅਵਰ ਨਾ ਜੋਧਾ ਏਕ। ਉੱਥੇ ਕੇਵਲ ਇੱਕ ਹਿਰਨਾਕਸ਼ਪ ਟਿਕਿਆ, ਹੋਰ ਕੋਈ ਇੱਕ ਵੀ ਨਾ ਡਟਿਆ। ਚੌਪਈ। ਮੁਸਤ ਜੁਧ ਜੁਟੇ ਭਟ ਦੋਊ। ਦੋਵੇਂ ਮਹਾਨ ਯੋਧੇ ਮੁੱਕਿਆਂ ਦੀ ਲੜਾਈ ਵਿੱਚ ਜੁਟ ਗਏ। ਤੀਸਰ ਤਾਹੇ ਨਾ ਪੇਖੀਅਤ ਕੋਊ। ਤੀਜਾ ਉੱਥੇ ਕੋਈ ਨਜ਼ਰ ਨਹੀਂ ਆਉਂਦਾ ਸੀ। ਭਏ ਦੁਹਨ ਕੇ ਰਾਤੇ ਨੈਣਾ। ਦੋਹਾਂ ਦੀਆਂ ਅੱਖਾਂ ਲਾਲ ਹੋ ਗਈਆਂ। ਦੇਖਤ ਦੇਵ ਤਮਾਸੇ ਗੈਣਾ। ਦੇਵਤੇ ਆਕਾਸ਼ ਵਿੱਚ ਤਮਾਸ਼ਾ ਵੇਖ ਰਹੇ ਸਨ। ਅਸ਼ਟ ਦਿਵਸ ਅਸ਼ਟੇ ਨਿਸ ਜੁਧਾ। 8 ਦਿਨ ਅਤੇ 8 ਰਾਤਾਂ ਦੋਹਾਂ ਯੋਧਿਆਂ ਨੇ ਕੀਨੋ ਦੁਹੰ ਭਟਨ ਮਿਲ ਕ੍ਰੁੱਧਾ। ਕ੍ਰੋਧ ਸਹਿਤ ਆਪਸ ਵਿੱਚ ਯੁੱਧ ਕੀਤਾ। ਬਹੁਰੋ ਅਸੁਰ ਕਿਛ ਕੂ ਮੁਰਝਾਨਾ। ਫਿਰ ਦੈਂਤ ਕੁਝ ਕੁ ਮੁਰਝਾ ਗਿਆ। ਗਿਰਿਓ ਭੂਮ ਜਨ ਬ੍ਰਿਛ ਪੁਰਾਨਾ। ਅਤੇ ਧਰਤੀ ਉੱਤੇ ਇੰਜ ਡਿੱਗ ਪਿਆ ਮਾਨੋ ਪੁਰਾਣਾ ਬ੍ਰਿਛ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।